ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਤਿਗੁਰਾਂ ਦਾ ਖਾਸ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਤ ਸੰਗਤ ਜੀ, ਆਪ ਜੀ ਵੱਡ ਭਾਗੇ ਹੋ, ਵੱਡਿਆ ਭਾਗਾ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਰੋਜ਼ਾਨਾ ਦੇ ਨਿਯਮ ਅਨੁਸਾਰ ਰੋਜ਼ਾਨਾ ਦੇ ਨੇਮ ਅਨੁਸਾਰ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਵਿੱਚ ਸੁਭਾਏ ਮਨ ਹੋ ਕੇ ਬੈਠੇ ਹੋ। ਸਤਿਗੁਰਾਂ ਦੀ ਅੰਮ੍ਰਿਤ ਰੂਪ ਗੁਰਬਾਣੀ ਪੜ੍ਹ ਸੁਣ ਰਹੇ ਹੋ। ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਸੇਵਾਵਾਂ ਨਿਭਾ ਰਹੇ ਹੋ। ਸਤਸੰਗਤ ਦੇ ਮਹਾਨ ਤੀਰਥ ਤੇ ਮਹਾਨ ਸਰੋਵਰ ਤੇ ਪਹੁੰਚਣਾ ਕੀਤਾ ਹੈ। ਸਮੇਂ ਔਰ ਸਵਾਸਾਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਕਰ ਰਹੇ ਹੋ। ਸੋ ਆਓ ਗੁਰੂ ਪਿਆਰੇ ਖਾਲਸਾ ਜੀਓ, ਪਿਛਲੇ ਕਾਫੀ ਰੋਜ਼ਾਂ ਤੋਂ ਲੈ ਕੇ ਚੱਲ ਰਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਲੜੀਵਾਰ ਵਿਚਾਰ, ਜੋ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਰਹਿਮਤ ਦੇ ਸਦਕਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਕੱਲ੍ਹ ਤੱਕ ਸਤਿਗੁਰਾਂ ਦੀ ਸਤਾਵਨ ਬੀੜ ਦੇ ਪਚਵੰਜਾ ਅਤੇ ਛਪੰਜਾ ਅੰਗ ਤੇ ਸੁਸ਼ੋਭਿਤ ਅਸ਼ਟਪਦੀਆਂ ਦੇ ਸਿਰਲੇਖ ਹੇਠ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜਵੇਂ ਸ਼ਬਦ ਦੀਆਂ ਕੁਝ ਕੁ ਪੰਕਤੀਆਂ ਦੋ ਦਿਨਾਂ ਦੇ ਵਿੱਚ ਵਿਚਾਰੀਆਂ ਹਨ ਤੇ ਕੁਝ ਕੁ ਪੰਕਤੀਆਂ ਵਿਚਾਰ ਅਧੀਨ ਹਨ। ਸੋ ਆਓ ਸਮੇਂ ਦੇ ਵਿੱਚ ਰਹਿੰਦਿਆਂ ਵਿਚਾਰ ਅਧੀਨ ਪਾਵਨ ਸ਼ਬਦ ਨੂੰ ਵਿਚਾਰਨ ਦੀ, ਸਮਝਣ ਦਾ ਯਤਨ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਇਸ ਪਾਵਨ ਸ਼ਬਦ ਦੇ ਰਾਹੀਂ ਕੀ ਸਮਝਾ ਰਹੇ ਹਨ, ਇਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਧਾਰ ਬਣਾਈਏ।
ਆਪ ਸਾਰੀ ਸੰਗਤ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦਾ ਅਵਤਾਰ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਆਤਮਿਕ ਸਵਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਪਿਛਲੇ ਦੋ ਦਿਨਾਂ ਦੇ ਵਿੱਚ ਆਪਾਂ ਸਾਰਿਆਂ ਰਲ ਮਿਲ ਕੇ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਪਾਵਨ ਸ਼ਬਦ ਦੇ ਤਿੰਨ ਪਦੇ ਵਿਚਾਰਨ ਦੇ ਰੂਪ ਦੇ ਵਿੱਚ ਸੰਪੰਨ ਕੀਤੇ ਹਨ। ਸੋ ਜੇ ਦਾਸ ਉਹਨਾਂ ਤਿੰਨੇ ਪਦਿਆਂ ਨੂੰ ਦੁਬਾਰਾ ਰਿਪੀਟ ਕਰਨ ਲੱਗੇ ਤਾਂ ਸਮਾਂ ਜਿਹੜਾ ਹੈ, ਇਹ ਵਿਚਾਰੀ ਹੋਈ ਜਿਹੜੀ ਕਥਾ ਹੈ ਉਸੇ ਵਿੱਚ ਹੀ ਲੰਘ ਜਾਂਦਾ। ਸੋ ਇਸ ਕਰਕੇ ਸਿਰਫ ਰਹਾਉ ਵਾਲੇ ਬੰਦ ਨੂੰ ਵਾਚ ਕੇ ਕਿ ਸਤਿਗੁਰੂ ਨੇ ਇਸ ਸ਼ਬਦ ਦੇ ਕੇਂਦਰੀ ਭਾਵ ਦੇ ਵਿੱਚ ਮਨੁੱਖਤਾਈ ਨੂੰ, ਲੁਕਾਈ ਨੂੰ ਕੀ ਸਮਝਾਉਣ ਦਾ ਯਤਨ ਕੀਤਾ ਹੈ, ਤੇ ਅੱਗੇ ਵਿਚਾਰ ਆਪਾਂ ਪ੍ਰਾਰੰਭ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਰਹਾਉ ਵਾਲੇ ਬੰਦ ਵਿੱਚ ਕਿਰਪਾ ਕੀਤੀ, ਮੁੰਦੇ ਗੁਣਹੀਣੀ ਸੁਖ ਕੇਹ, ਪਿਰ ਰਲੀਆਂ ਰਸ ਮਾਨਸੀ ਸਾਚ ਸ਼ਬਦ ਸੁਖ ਨੇਹ। ਕਿ ਹੇ ਜੀਵ ਰੂਪ ਇਸਤਰੀਏ, ਗੁਣਾਂ ਤੋਂ ਬਿਨਾਂ, ਦੈਵੀ ਗੁਣਾਂ ਤੋਂ ਬਿਨਾਂ ਤੈਨੂੰ ਪਰਮ ਸੁਖ ਜਿਹੜਾ ਹੈ, ਆਤਮਿਕ ਸੁਖ ਜਿਹੜਾ ਹੈ, ਉਹਦੀ ਪ੍ਰਾਪਤੀ ਨਹੀਂ ਜੇ ਹੋਣੀ। ਪਿਰ ਰਲੀਆਂ ਰਸ ਮਾਨਸੀ ਸਾਚ ਸ਼ਬਦ ਸੁਖ ਨੇਹ, ਤੇ ਜਿਨ੍ਹਾਂ ਗੁਰਮੁਖ ਸਖੀਆਂ ਦਾ ਸ਼ਬਦ ਦੇ ਨਾਲ ਨੇਹ ਹੈ, ਮੁਹੱਬਤ ਹੈ, ਪਿਆਰ ਹੈ, ਉਹ ਆਪਣੇ ਪਿਰ ਪਤੀ ਪਰਮਾਤਮਾ ਦੀਆਂ ਖੁਸ਼ੀਆਂ ਨੂੰ ਮਾਣਦੀਆਂ ਹਨ।
ਸੋ ਇਸੇ ਸੰਦਰਭ ਦੇ ਵਿੱਚ ਪੂਰੇ ਸ਼ਬਦ ਦਾ ਪ੍ਰਕਰਨ ਹੈ ਕਿ ਖੋਟੀ ਇਸਤਰੀ ਜਿਹੜੀ ਹੈ ਸ਼ੁਭ ਗੁਣਾਂ ਤੋਂ ਵਿਹੂਣੀ ਹੈ, ਉਹਨੂੰ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਆਤਮਿਕ ਸੁੱਖ ਦੀ, ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ ਜਿਹੜੀ ਪਰਪਤੀ ਪ੍ਰਮਾਤਮਾ ਦੇ ਕੋਲ ਮਿਲਣਾ। ਤੇ ਜਿਹੜੀਆਂ ਸ਼ੁਭ ਗੁਣਾਂ ਵਾਲੀਆਂ ਗੁਰਮੁਖ ਜਨ ਜੀਵ ਰੂਪ ਇਸਤਰੀਆਂ ਹਨ, ਅਭਿਆਸੀ ਜਨ ਹਨ, ਗੁਰਸਿੱਖ ਜਿਹੜੇ ਜਨ ਹਨ, ਜਿਨ੍ਹਾਂ ਦੇ ਵਿੱਚ ਦਇਆ, ਧਰਮ, ਸਤ ਸੰਤੋਖ ਵਰਗੇ ਸ਼ੁਭ ਗੁਣਾਂ ਦੀ ਭਰਮਾਰ ਹੈ, ਸੋ ਉਹਨਾਂ ਨੂੰ ਇਸ ਸੰਸਾਰ ਦੇ ਵਿੱਚ ਰਹਿੰਦਿਆਂ, ਧੰਦਿਆਂ ਦੇ ਵਿੱਚ ਰਹਿੰਦਿਆਂ, ਸਮਾਜ ਦੇ ਵਿੱਚ ਰਹਿੰਦਿਆਂ, ਸੰਸਾਰ ਦੇ ਵਿੱਚ ਰਹਿੰਦਿਆਂ ਹੀ ਆਤਮਿਕ ਸੁੱਖ ਦੀ ਪ੍ਰਾਪਤੀ ਹੋ ਜਾਂਦੀ। ਉਹ ਤੱਤੀ ਤਵੀ ਤੇ ਬੈਠ ਕੇ ਵੀ ਸੁੱਖ ਹੈ, ਉਹ ਚਰਖੜੀ ਤੇ ਚੜ੍ਹ ਕੇ ਵੀ ਸੁੱਖ ਹੈ, ਉਹ ਬੰਦ ਬੰਦ ਕਟਵਾ ਕੇ ਵੀ ਜਿਹੜਾ ਸੀਸ ਦੇ ਵਿੱਚੋਂ ਸੁੱਖ ਦੀ ਪ੍ਰਾਪਤੀ ਹੀ, ਆਨੰਦ ਹੀ ਬਣਿਆ ਰਹਿੰਦਾ। ਸੋ ਕੱਲ੍ਹ ਆਪਾਂ ਇਸ ਪਾਵਨ ਸ਼ਬਦ ਦੇ ਤਿੰਨ ਪਦੇ ਵਿਚਾਰ ਲਏ ਸਨ, ਪਿਰ ਸਲਾਹੀ ਆਪਣਾ ਸਖੀ ਸਹੇਲੀ ਨਾਲ, ਕਿ ਜਿਨ੍ਹਾਂ ਦੇ ਉੱਤੇ ਗੁਰੂ ਅਕਾਲ ਪੁਰਖ ਪ੍ਰਮਾਤਮਾ ਦੀ ਬਖਸ਼ਿਸ਼ ਹੁੰਦੀ, ਉਹ ਆਪਣੇ ਪਿਰ ਪ੍ਰਮਾਤਮਾ ਦੀ ਸਿਫਤ ਕਰਦੇ, ਵਡਿਆਈ ਕਰਦੇ ਆ। ਕਿਉਂਕਿ ਝੋਰਿਆਂ ਦੇ ਵਿੱਚ ਜਿਹੜਾ ਮਨੁੱਖ ਹੈ ਉਹ ਸਿਰਫ ਪਰਮਾਤਮਾ ਨੂੰ ਉਲਾਮੇ ਦਿੰਦਾ ਹੈ। ਜਿਹੜਾ ਗੁਰਮੁਖ ਜਨ ਹੈ ਇਹ ਸਿਫਤ ਕਰਦਾ ਹੈ, ਵਡਿਆਈ ਕਰਦਾ ਹੈ। ਇਹ ਪਿੱਛੇ ਵੀ ਆਪਾਂ ਸ਼ਾਇਦ ਕਦੇ ਵਚਨ ਸਾਂਝਾ ਕੀਤਾ ਹੋਵੇ, ਇੱਕ ਮਨੋਵਿਗਿਆਨ ਦਾ ਵੀ ਨੈਰੇਟਿਵ ਹੈ ਕਿ ਜਦੋਂ ਇਸ ਨੂੰ ਤੁਸੀਂ ਆਪ ਜੀ ਪ੍ਰੈਕਟੀਕਲ ਕਰਕੇ ਵੀ ਵੇਖਿਓ ਕਿ ਜਦੋਂ ਪਰਮਾਤਮਾ ਦੇ ਗੁਣਾਂ ਦੀ ਆਪਾਂ ਵਿਚਾਰ ਕਰਦੇ ਨਾ, ਹਾਲਾਂਕਿ ਪਰਮਾਤਮਾ ਦੇ ਵਿੱਚ ਗੁਣ ਹੀ ਹਨ ਸਾਰੇ, ਔਗੁਣ ਨਹੀਂ ਹੈਗਾ, ਉਹਦੀ ਕੋਈ ਸਿਫਤ ਕਰਦਾ, ਵਡਿਆਈ ਕਰਦਾ ਨਾ ਰੱਬ ਦੀ, ਭਾਵੇਂ ਉਹ ਘਰ ਬੈਠਾ ਕਰ ਰਿਹਾ, ਗੁਰਦੁਆਰੇ ਬੈਠਾ, ਮੰਦਰ ਮਸਜਿਦ ਬੈਠਾ, ਸੜਕ ਕਿਨਾਰੇ ਬੈਠਾ, ਝੌਂਪੜੀ 'ਚ ਬੈਠਾ, ਜੰਗਲ 'ਚ ਬੈਠਾ, ਜਦੋਂ ਕੋਈ ਸਿਫਤ ਪਰਮਾਤਮਾ ਦੀ ਕਰਦਾ ਹੈ ਤੇ ਜਿਹੜਾ ਆਪਾਂ ਨੂੰ ਵੈਕਿਊਮ ਪੈਦਾ ਹੋ ਰਿਹਾ ਹੁੰਦਾ ਨਾ ਵੀ ਰੱਬ ਬਹੁਤ ਦੂਰ ਹੈ, ਸ਼ਾਇਦ ਬੜੀ ਦੂਰ ਹੈ ਰੱਬ, ਜਦੋਂ ਲੱਗਦਾ ਜਿਹੜਾ ਆਪਾਂ ਨੂੰ ਇੱਕ ਆਪਾਂ ਆਪ ਹੀ ਕ੍ਰੀਏਟ ਕੀਤਾ ਹੋਇਆ ਇਹ ਦੂਰੀ ਨੂੰ, ਉਹ ਭਰਨ ਲੱਗ ਜਾਂਦਾ ਹੌਲੀ ਹੌਲੀ। ਇਹਨੂੰ ਮਹਿਸੂਸ ਕੀਤਾ ਜਾ ਸਕਦਾ। ਹੋ ਸਕਦਾ ਮੇਰੀ ਗੱਲ ਕਈਆਂ ਦੇ ਸਮਝ ਵਿੱਚ ਨਾ ਆਵੇ, ਚਲੋ ਜੇ ਨਾ ਵੀ ਆਵੇ ਤੇ ਕਿਰਪਾ ਕਰਕੇ ਨਿੱਜੀ ਤੌਰ ਤੇ ਤੁਸੀਂ ਮੈਨੂੰ ਪੁੱਛ ਸਕਦੇ ਹੋ।
ਭਾਵ ਕਿ ਇੱਕ ਆਪਣੇ ਮਨ 'ਚ ਖਿਆਲ ਬਣਿਆ ਹੋਇਆ ਹੈ ਪ੍ਰਮਾਤਮਾ ਦੇ ਪ੍ਰਤੀ ਵੀ ਪ੍ਰਮਾਤਮਾ ਤੇ ਬਹੁਤ ਦੂਰ ਹੈ, ਤੇ ਉਹ ਖਿਆਲ ਜਿਹੜਾ ਉਹ ਇਸ ਕਰਕੇ ਬਣਿਆ ਹੋਇਆ ਹੈ ਕਿ ਆਪਾਂ ਪ੍ਰਮਾਤਮਾ ਨੂੰ ਜਿੰਨੇ ਦੇ ਰਹੇ ਆ ਉਲਾਮੇ ਹੀ ਦੇ ਰਹੇ ਆ ਵੀ ਤੂੰ ਆ ਮੈਨੂੰ ਬਿਮਾਰੀ ਲਾਤੀ ਆ, ਸਾਨੂੰ ਕੰਗਾਲਤਾ ਦੇ ਦਿੱਤੀ ਆ, ਸਾਡੇ ਘਰੇ ਗਰੀਬੀ ਆ ਗਈ ਆ, ਅਸੀਂ ਬੜੇ ਦੁਖੀ ਆ, ਉਲਾਮੇ ਦੇਈ ਜਾਣੇ ਰੱਬ ਨੂੰ। ਤੇ ਜਿੰਨੇ ਪ੍ਰਮਾਤਮਾ ਨੂੰ ਉਲਾਮੇ ਦੇਈ ਜਾਂਦਾ ਨਾ ਮਨੁੱਖ, ਤੇ ਉਹ ਵੈਕਿਊਮ ਜਿਹੜਾ ਹੈ, ਸਪੇਸ ਜਿਹੜੀ ਹੈ, ਉਹ ਵਧੀ ਜਾਂਦਾ ਦਿਨੋਂ ਦਿਨ। ਇੱਦਾਂ ਜਾਪੀ ਜਾਂਦਾ ਵੀ ਪਰਮਾਤਮਾ ਬਹੁਤ ਦੂਰ ਹੈ ਸ਼ਾਇਦ ਸਾਥੋਂ। ਤੇ ਜਦੋਂ ਕੋਈ ਪਰਮਾਤਮਾ ਦੀ ਵਡਿਆਈ ਕਰਨ ਲੱਗਦਾ, ਸਿਫਤ ਕਰਨ ਲੱਗਦਾ, ਤੇ ਉਹ ਵੈਕਿਊਮ ਜਿਹੜੀ ਹੈ, ਖਲਾ ਜਿਹੜਾ ਉਹ ਭਰਨ ਲੱਗ ਜਾਂਦਾ ਤੇ ਪਰਮਾਤਮਾ ਨੇੜੇ ਮਹਿਸੂਸ ਹੋਣ ਲੱਗ ਜਾਂਦਾ। ਇਸ ਨੂੰ ਪ੍ਰੈਕਟੀਕਲ ਕਰਕੇ ਵੇਖਿਓ, ਕਿਉਂਕਿ ਪਰਮਾਤਮਾ ਦੀ ਤੇ ਮਨੁੱਖ ਦੀ ਜਿਹੜੀ ਦੂਰੀ ਹੈ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਸ ਨੂੰ ਜ਼ਿਕਰ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਭੰਭੀਰੀ ਕੇ ਪਾਤ ਪਰਦੋ ਬਿਨ ਪੇਖੇ ਦੁਰਾਇਓ। ਪਾਤਸ਼ਾਹ ਜੀ ਕਹਿੰਦੇ ਇਹ ਦੂਰੀ ਸਿੱਖ ਦੀ ਸਿਰਫ ਇੰਨੀ ਆ ਰੱਬ ਤੋਂ ਜਿੰਨੀ ਤਿਤਲੀ ਦਾ ਖੰਭ ਹੁੰਦਾ। ਤਿਤਲੀ ਦਾ ਖੰਭ, ਹੁਣ ਆਪਾਂ ਸਾਰਿਆਂ ਤਿਤਲੀ ਨੂੰ ਤੱਕਿਆ ਵੇਖਿਆ, ਤਿਤਲੀ ਦਾ ਖੰਭ ਕਿਤਨਾ ਕੁ ਮੋਟਾ ਹੁੰਦਾ। ਇਹ ਮੈਂ ਨਹੀਂ ਕਹਿ ਰਿਹਾ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਵਚਨ ਹਨ ਵੀ ਭੰਭੀਰੀ ਕੇ ਪਾਤ ਪਰਦੋ, ਵੀ ਰੱਬ ਦੀ ਤੇ ਮਨੁੱਖ ਦੀ ਦੂਰੀ ਸਿਰਫ ਇੰਨੀ ਹੈ ਵੀ ਜਿਵੇਂ ਤਿਤਲੀ ਦਾ ਖੰਭ ਹੁੰਦਾ, ਪਰ ਬਿਨ ਪੇਖੇ ਦੁਰਾਇਓ, ਉਹ ਪਰਦਾ ਹੀ ਇੰਨਾ ਗਹਿਰਾ ਹੋਇਆ ਪਿਆ, ਉਸ ਪਰਦੇ ਤੇ ਮੈਲ ਹੰਕਾਰ ਦੀ, ਈਗੋ ਦੀ, ਬੇਈਮਾਨੀ ਦੀ, ਜੈਲਸੀ ਦੀ, ਈਰਖਾ ਦੀ ਇੰਨੀ ਚੜ੍ਹੀ ਪਈ ਆ ਕਿ ਲੱਗਦਾ ਵੀ ਬਹੁਤ ਦੂਰ ਹੈ। ਬਿਨ ਪੇਖੇ ਜੋ ਦਿਸ ਨਹੀਂ ਰਿਹਾ ਉਹਦੇ ਵਿੱਚੋਂ, ਤੇ ਬਿਨ ਪੇਖੇ ਦੁਰਾਇਓ, ਦੂਰ ਲੱਗਦਾ ਹੈ। ਸੋ ਖੈਰ ਜਿਹੜੀ ਬੇਨਤੀ ਆਪਾਂ ਕਰ ਰਹੇ ਸਾਂ ਕਿ ਪਾਤਸ਼ਾਹ ਜੀ ਕਹਿ ਰਹੇ ਪਿਰ ਸਲਾਹੀ ਆਪਣਾ, ਜਿਨ੍ਹਾਂ ਦੇ ਉੱਤੇ ਗੁਰੂ ਅਕਾਲ ਪੁਰਖ ਕਿਰਪਾ ਕਰਦਾ ਨਾ, ਫਿਰ ਉਹ ਗੁਰਮੁਖਾਂ ਦੇ ਨਾਲ ਬੈਠ ਕੇ, ਗੁਰਸਿੱਖਾਂ ਦੀ ਸਭਾ ਦੇ ਵਿੱਚ ਬੈਠ ਕੇ, ਗੁਰਸੰਗਤ ਵਿੱਚ ਬੈਠ ਕੇ ਪਰਮਾਤਮਾ ਦੀ ਸਿਫਤ ਕਰਦੇ ਆ, ਵਡਿਆਈ ਕਰਦੇ ਆ, ਉਲਾਮੇ ਨਹੀਂ ਦਿੰਦੇ ਉਹਨੂੰ। ਤੇ ਸਖੀ ਸਹੇਲੀ ਨਾਲ ਉਹ ਜੀਵ ਰੂਪ ਜਿਹੜੀਆਂ ਇਸਤਰੀਆਂ ਗੁਰਮੁਖ ਸਖੀਆਂ ਜਨ ਹਨ, ਜਿਨ੍ਹਾਂ ਨੂੰ ਜਾਗ ਆ ਗਈ ਹੈ ਪਰਮਾਤਮਾ ਨੂੰ ਮਿਲਣ ਦੀ, ਜਿਨ੍ਹਾਂ ਅੰਦਰ ਲਾਲਸਾ ਪੈਦਾ ਹੋ ਗਈ ਹੈ ਰੱਬ ਨੂੰ ਮਿਲਣ ਦੀ, ਫਿਰ ਉਹ ਗੁਰਸਿੱਖ ਸਭਾ ਦੇ ਵਿੱਚ ਆ ਕੇ ਬੈਠਦੇ ਹਨ। ਇਹ ਕੱਲ੍ਹ ਵੀ ਜ਼ਿਕਰ ਹੋ ਰਿਹਾ ਸੀਗਾ ਔਰ ਸੰਥਿਆ ਦੇ ਵੇਲੇ ਧੀ ਦੇ ਨਾਲ ਵਿਚਾਰ ਸਾਂਝੀ ਕਰ ਰਿਹਾ ਸੀ ਕਿਸੇ ਨਾਲ ਮੈਂ। ਉਹ ਕਹਿਣ ਲੱਗੇ, ਚਲੋ ਇਹ ਇਬਾਦਤ ਦੀ ਗੱਲ ਚੱਲ ਰਹੀ ਸੀ, ਬੰਦਗੀ ਦੀ। ਉਹ ਧੀ ਕਹਿਣ ਲੱਗੀ ਵੀ ਬਾਬਾ ਜੀ ਗੱਲ ਇਹ ਹੈ ਵੀ ਪਿਆਸ ਨਹੀਂ ਪੈਦਾ ਹੁੰਦੀ।
ਰੱਬ ਨੂੰ ਮਿਲਣ ਦੀ ਲਾਲਸਾ ਨਹੀਂ ਪੈਦਾ ਹੁੰਦੀ ਤੇ ਖੇਡ ਤੇ ਸਾਰੀ ਲਾਲਸਾ ਦੀ ਹੋਈ ਹੈ। ਅਗਲਾ ਕਰਮ ਆਪਣਾ ਨਹੀਂ ਹੈਗਾ, ਅਗਲਾ ਕਰਮ ਤੇ ਪ੍ਰਮਾਤਮਾ ਦਾ ਹੈ। ਜਿਹਦੇ ਅੰਦਰ ਲਾਲਸਾ ਪੈਦਾ ਹੋ ਗਈ, ਕਿਸੇ ਨੂੰ ਪਾਣੀ ਦੀ ਤੇਹ ਲੱਗ ਗਈ, ਫਿਰ ਪਾਣੀ ਦੀ ਤੇਹ ਲੱਗਣੀ ਚਾਹੀਦੀ ਹੈ ਨਾ ਸਿਰਫ, ਫਿਰ ਪਾਣੀ ਦੀ ਭਾਲ ਤੇ ਮਨੁੱਖ ਆਪੇ ਕਰਦਾ। ਕਿਸੇ ਮਨੁੱਖ ਨੂੰ ਰੋਟੀ ਦੀ ਭੁੱਖ ਲੱਗਣੀ ਚਾਹੀਦੀ ਆ, ਫਿਰ ਉਹ ਕੋਈ ਗੁਰੂ ਕਾ ਲੰਗਰ, ਕੋਈ ਹੋਟਲ, ਕੋਈ ਰੈਸਟੋਰੈਂਟ ਲੱਭ ਤੇ ਆਪੇ ਹੀ ਲੈਂਦਾ। ਖੇਡ ਇਹੀ ਹੈ ਸਿਰਫ ਕਿ ਰੱਬ ਨੂੰ ਮਿਲਣ ਦੀ ਲਾਲਸਾ ਅੰਦਰ ਪੈਦਾ ਹੋਵੇ ਬਸ। ਜਦੋਂ ਲਾਲਸਾ ਪੈਦਾ ਹੋਏਗੀ ਫਿਰ ਪਰਮ ਮਿਲਬੇ ਕੀ ਲਾਲਸਾ ਤਾ ਤੇ ਆਲਸ ਕਹਾਂ ਕਰੋਰੀ। ਆਲਸ ਤੇ ਮਨੁੱਖ ਓਨਾ ਚਿਰ ਕਰੇਗਾ ਜਿੰਨਾ ਚਿਰ ਸਿਰਫ ਟਕਵੰਜ ਕਰ ਰਿਹਾ, ਪਖੰਡ ਕਰ ਰਿਹਾ ਰੱਬ ਨੂੰ ਮਿਲਣ ਦਾ, ਗੁਰੂ ਨੂੰ ਮਿਲਣ ਦਾ ਸਿਰਫ ਖੇਖਣ ਕਰ ਰਿਹਾ ਵੀ ਨਹੀਂ ਸਾਨੂੰ ਗੁਰੂ ਦੀ ਬਹੁਤ ਲੋੜ ਆ, ਅਸੀਂ ਗੁਰੂ ਨੂੰ ਬਹੁਤ ਮੁਹੱਬਤ ਕਰਦੇ ਹਾਂ, ਗੁਰੂ ਤੱਕ ਪਹੁੰਚਣਾ ਹੈ। ਜੇ ਤੇ ਲਾਲਸਾ ਚ ਸੱਚਮੁੱਚ ਬਦਲ ਜਾਏ ਫਿਰ ਤੇ ਜੋ ਗੁਰ ਕਹੈ ਸੋਈ ਭਲ ਮਾਨੋ, ਫਿਰ ਤੇ ਉਹ ਅੰਮ੍ਰਿਤ ਵੇਲੇ ਵੀ ਉੱਠੇਗਾ, ਇਸ਼ਨਾਨ ਪਾਣੀ ਵੀ ਕਰੇਗਾ, ਰੱਬ ਨੂੰ ਵੀ ਧਿਆਏਗਾ, ਗੁਰੂ ਵੱਲੋਂ ਦਿੱਤੇ ਜਿਹੜੇ ਕਰਮ ਹਨ ਉਹਨਾਂ ਨੂੰ ਵੀ ਇਮਾਨਦਾਰੀ ਨਾਲ ਕਰੇਗਾ। ਫਿਰ ਆਲਸ ਨਹੀਂ ਨਾ ਹੁੰਦੀ। ਜਦੋਂ ਆਲਸ ਪਤਾ ਲੱਗੇ ਕਿਸੇ ਮਨੁੱਖ ਨੂੰ ਵੀ ਭਾਈ ਮੈਨੂੰ ਪੈਸੇ ਦੀ ਲੋੜ ਹੈ, ਤੇ ਕੋਈ ਮਨੁੱਖ ਉਹਨੂੰ ਕਹੇ ਭਾਈ ਫਲਾਨੇ ਮੋੜ ਤੇ ਢੇਰੀ ਲੱਗੀ ਪਈ ਪੈਸਿਆਂ ਦੀ, ਹੁਣ ਜੇ ਤੇ ਲੋੜ ਹੋਈ ਤੇ ਫਿਰ ਤੇ ਬਿਨਾਂ ਦੇਰੀ ਭੱਜੇਗਾ, ਦੌੜੇਗਾ ਵੀ ਪਏ ਆ ਫਲਾਨੇ ਥਾਂ। ਤੇ ਜੇ ਲੋੜ ਨਾ ਹੋਈ, ਅੰਦਰ ਲਾਲਸਾ ਹੀ ਨਾ ਹੋਈ, ਅੰਦਰ ਇੱਛਾ ਹੀ ਨਾ ਹੋਈ, ਤੇ ਫਿਰ ਉਹ ਘੌਲ ਕਰੇਗਾ। ਜਿੰਨਾ ਅੰਦਰ ਰੱਬ ਨੂੰ ਮਿਲਣ ਦੀ ਲਾਲਸਾ ਪੈਦਾ ਹੋ ਗਈ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਗੁਰਸਿੱਖਾਂ ਦੀ ਸਭਾ ਦੇ ਵਿੱਚ ਪਰਮਾਤਮਾ ਦੀ ਵਡਿਆਈ ਕੀਤਿਆਂ ਪਰਮਾਤਮਾ ਜਿਹੜਾ ਅੰਦਰ ਵਸ ਜਾਂਦਾ। ਜਦੋਂ ਸਮਝ ਆ ਗਈ, ਇਸ ਗੁਰਸੰਗਤ ਦਾ ਮਹੱਤਵ ਪਤਾ ਲੱਗਿਆ, ਫਿਰ ਗੁਰਸੰਗਤ ਨੂੰ ਵਿਸਾਰਦੇ ਨਹੀਂ ਹੈਗੇ। ਮੈਂ ਤੇ ਕਮਾਲ ਸਤਿਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣੀਏ ਆਪਾਂ ਵੀ ਪਾਤਸ਼ਾਹ ਜੀ ਨੇ ਕਿੰਨੀ ਗਹਿਰੀ ਬਖਸ਼ਿਸ਼ ਸਿੱਖਾਂ ਉੱਤੇ ਕੀਤੀ ਕਿ ਗੁਰਸਿੱਖ ਜਿਹੜੀ ਸਭਾ ਜਿਹੜੀ ਆਪਾਂ ਹੁਣ ਇਸ ਵੇਲੇ ਬੈਠੇ ਆ, ਜਿਹਨੂੰ ਪਾਤਸ਼ਾਹ ਜੀ ਨੇ ਗੁਰਸੰਗਤ ਵੀ ਕਿਹਾ, ਸਤਸੰਗਤ ਵੀ ਕਿਹਾ, ਤੇ ਇਹਨੂੰ ਬੜਾ ਮਾਣ ਦਿੱਤਾ ਪਾਤਸ਼ਾਹ ਜੀ ਨੇ ਵੀ ਇਹਦੇ ਵਿੱਚੋਂ ਰੱਬ ਦੀ ਪ੍ਰਾਪਤੀ ਹੋਣੀ, ਇਹਦੇ ਵਿੱਚੋਂ ਗੁਰਸਿੱਖਾਂ ਦੀ ਸਭਾ ਦੇ ਵਿੱਚੋਂ ਰੱਬ ਦੀ ਪ੍ਰਾਪਤ ਹੋਣੀ। ਪਾਤਸ਼ਾਹ ਜੀ ਇਸ ਕਰਕੇ ਚਲੋ ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਹੈ ਵੀ ਇਹਦੀ ਮਹੱਤਵ ਕੀ ਹੈ, ਉਹਨੂੰ ਵਿਸਾਰਦੇ ਨਹੀਂ ਹੈਗੇ, ਉਹ ਉਹ ਕਿਸੇ ਵੀ ਹਾਲਤ ਵਿੱਚ ਨਹੀਂ ਵਿਸਾਰਦੇ ਵੀ ਨਹੀਂ, ਗੁਰਸਿੱਖਾਂ ਦੀ ਸਭਾ ਨੂੰ ਨਹੀਂ ਵਿਸਾਰਨਾ ਚਾਹੀਦਾ। ਪਾਤਸ਼ਾਹ ਕਹਿ ਰਹੇ ਆ ਜਿਨ੍ਹਾਂ ਦੇ ਉੱਤੇ ਪਰਮਾਤਮਾ ਦੀ ਨਜ਼ਰ ਹੁੰਦੀ ਨਾ, ਤੇ ਪਿਰ ਸਲਾਹੀ ਆਪਣਾ ਸਖੀ ਸਹੇਲੀ ਨਾਲ, ਉਹ ਗੁਰਮੁਖ ਸਖੀਆਂ ਜਾਂ ਇਕੱਠੀਆਂ ਹੋ ਕੇ ਜੀਵ ਰੂਪ ਇਸਤਰੀਆਂ ਪਰਮਾਤਮਾ ਦੀਆਂ, ਉਹ ਪਰਮਾਤਮਾ ਦੇ ਦਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਇਕੱਠੇ ਹੋ ਕੇ ਬੈਠਦੇ ਹਨ ਤੇ ਉਹਦੀ ਸਿਫਤ ਕਰਦੇ ਹਨ, ਵਡਿਆਈ ਕਰਦੇ ਹਨ। ਤਨ ਸੋਹੈ ਮਨ ਮੋਹਿਆ ਰਤੀ ਰੰਗ ਨਿਹਾਲ। ਜਿਸ ਪਰਮਾਤਮਾ ਦਾ ਤਨ ਬੜਾ ਸ਼ੋਭਨੀਕ ਹੈ ਤੇ ਭਗਤਾਂ ਦੇ ਮਨ ਨੂੰ ਜਿਹਨੇ ਮੋਹ ਰੱਖਿਆ ਹੈ।
ਜਿਹੜੇ ਪ੍ਰਮਾਤਮਾ ਦੇ ਰੰਗ ਵਿੱਚ ਰੱਤੇ ਗਏ ਹਨ, ਉਹ ਨਿਹਾਲ ਹੋ ਗਏ ਹਨ। ਸ਼ਬਦ ਸਵਾਰੀ ਸੋਹਣੀ ਪਿਰ ਰਾਵੇ ਗੁਣ ਨਾਲ, ਉਹ ਸ਼ਬਦ ਦੇ ਦੁਆਰਾ ਸੋਹਣੀ ਸ਼ੋਭਨੀਕ ਹੋ ਗਏ ਹਨ, ਸੁਚੱਜੇ ਹੋ ਗਏ ਹਨ। ਪਿਰ ਰਾਵੇ ਗੁਣ ਨਾਲ ਤੇ ਪ੍ਰਮਾਤਮਾ ਨੂੰ ਗੁਣਾਂ ਦੇ ਸਹਿਤ ਉਹਨਾਂ ਨੇ ਹਾਸਲ ਕਰ ਲਿਆ ਹੈ। ਇੱਥੋਂ ਤੱਕ ਆਪੇ ਪੰਕਤੀਆਂ ਕੱਲ ਵਿਚਾਰ ਲਈਆਂ ਸਨ। ਪਾਤਸ਼ਾਹ ਜੀ ਅੱਗੇ ਕਿਰਪਾ ਕਰਦੇ, ਕਾਮਣ ਕਾਮ ਨ ਆਵਈ ਖੋਟੀ ਅਵਗਣਿਆਰ। ਕਾਮਣ ਦੇ ਦੋ ਤਰ੍ਹਾਂ ਦੇ ਅਰਥ ਮਿਲਦੇ ਗੁਰਬਾਣੀ ਦੇ ਵਿੱਚੋਂ। ਇੱਕ ਤੇ ਕਾਮਣ ਦਾ ਅਰਥ ਹੁੰਦਾ ਇਸਤਰੀ, ਦੂਸਰਾ ਕਾਮਣ ਦਾ ਅਰਥ ਹੁੰਦਾ ਟੂਣਾ ਕਰਨਾ। ਭਾਈ ਗੁਰਦਾਸ ਜੀ ਨੇ ਵੀ ਇਸ ਨੂੰ ਜ਼ਿਕਰ ਕੀਤਾ, ਕਾਮਣ ਕਾਮਣ ਆਰੀਏ ਕਾਮਣ ਕੀਤੋ ਕੰਤ ਪਿਆਰੇ। ਕਿ ਇਸਤਰੀਏ ਕਾਮਣੀਏ, ਤੂੰ ਕਿਹੜਾ ਇਹ ਟੂਣਾ ਕਰ ਦਿੱਤਾ ਹੈ ਕਿ ਕੰਤ ਨੂੰ ਆਪਣੇ ਵਸ ਵਿੱਚ ਕਰ ਲਿਆ। ਕਾਮਣ ਕਾਮਣ ਆਰੀਏ ਕਾਮਣ ਕੀਤੋ ਕੰਤ ਪਿਆਰੇ, ਜੰਮੇ ਸਾਈਂ ਵਿਸਾਰਿਆ ਵਿਆਹਿਆ ਮਾਂ ਪਿਓ ਵਿਸਾਰੇ। ਵੀ ਪਤੀ ਦੇ ਉੱਤੇ ਤੂੰ ਕਿਹੜਾ ਟੂਣਾ ਕਰ ਦਿੱਤਾ ਹੈ ਕਿ ਜਦੋਂ ਤੂੰ ਜੰਮਿਆ ਸੀ ਉਦੋਂ ਪ੍ਰਮਾਤਮਾ ਨੂੰ ਵਿਸਾਰ ਦਿੱਤਾ ਹੈ ਤੇ ਵਿਆਹ ਕੇ ਮਾਂ ਪਿਓ ਵਿਸਾਰ ਦਿੱਤੇ। ਸਿਰਫ ਇਹ ਮੈਂ ਪ੍ਰਮਾਣ ਇਸ ਕਰਕੇ ਲਿਆ ਕਿ ਕਾਮਣ ਦਾ ਅਰਥ ਇਸਤਰੀ ਵੀ ਹੁੰਦਾ, ਕਾਮਣ ਦਾ ਅਰਥ ਟੂਣਾ ਵੀ ਹੁੰਦਾ, ਤੇ ਵਿਦਵਾਨਾਂ ਨੇ ਇਸ ਇੱਕ ਅਰਥ ਨੂੰ ਦੋਨੋਂ ਪ੍ਰਕਾਰ ਪ੍ਰਕਰਨਾਂ ਵਿੱਚ ਲਿਆ। ਪਾਤਸ਼ਾਹ ਕਹਿੰਦੇ ਕਾਮਣ ਕਾਮ ਨਾ ਆਵਈ, ਉਹ ਇਸਤਰੀ ਜਿਹੜੀ ਹੈ ਪ੍ਰਮਾਤਮਾ ਦੇ ਆਪਣੇ ਪਿਰ ਪਤੀ ਦੇ ਕੰਮ ਨਹੀਂ ਆਉਂਦੀ। ਖੋਟੀ ਅਵਗਣਿਆਰ, ਉਹਦੇ ਅੰਦਰ ਦੀ ਜਿਹੜੀ ਦਸ਼ਾ ਹੈ ਖੋਟੀ ਹੈ, ਉਹ ਅਵਗੁਣਾਂ ਦੇ ਨਾਲ ਭਰੀ ਹੋਈ ਹੈ। ਦੂਸਰਾ ਅਰਥ ਵਿਦਵਾਨਾਂ ਇਹਦਾ ਕੀਤਾ, ਕਾਮਣ ਕਾਮ ਨਾ ਆਵਈ, ਜਿਹੜੀ ਟੂਣੇ ਕਰਨ ਵਾਲੀ ਜਾਂ ਦੇਵੀ ਦੇਵਤੇ ਉਪਾਸਨਾ ਕਰਨ ਵਾਲੀ ਜੀਵ ਰੂਪ ਇਸਤਰੀ ਹੈ, ਉਹ ਪ੍ਰਮਾਤਮਾ ਦੀ ਖੁਸ਼ੀ ਨਹੀਂ ਲੈ ਸਕਦੀ, ਪ੍ਰਮਾਤਮਾ ਦੇ ਕਰਮ ਨਹੀਂ ਆ ਸਕਦੀ, ਕਿਉਂਕਿ ਉਹਦੀ ਇੱਛਾ ਉਪਾਸਨਾ ਜਿਹੜੀ ਹੈ ਇੱਧਰ ਉੱਧਰ ਹੀ ਭਟਕਦੀ ਰਹਿੰਦੀ ਵੀ ਸਿੱਧਾ ਇੱਥੋਂ ਸੁੱਖ ਮਿਲੇਗਾ, ਮਹਾਦੇਵ ਦੀ ਸੇਵਾ ਕਰਾਂਗੇ ਤੇ ਤੋਂ ਧਨ ਮਿਲੇਗਾ, ਵਿਸ਼ਨੂੰ ਦੀ ਸੇਵਾ ਕਰਾਂਗੇ ਤਾਂ ਆਹ ਮਿਲੇਗਾ, ਫਲਾਨੇ ਦੇਵਤੇ ਨੂੰ ਪੂਜਾਂਗੇ ਤੇ ਆਹ ਮਿਲੇਗਾ। ਉਹ ਇਹਨਾਂ ਟੂਣਿਆਂ ਵਿੱਚ ਉਲਝ ਜਾਂਦੀ। ਕਾਮਣ ਕਾਮ ਨ ਆਵਈ ਖੋਟੀ ਅਵਗਣਿਆਰ, ਖੋਟੀ ਦਾ ਭਾਵ ਦਾ ਛੁੱਟੜ ਇਸਤਰੀ, ਜਿਹੜੀ ਕਿਸੇ ਕਰਮ ਦੀ ਨਹੀਂ ਹੁੰਦੀ, ਜਿਹਨੂੰ ਵਿਭਚਾਰਨ ਇਸਤਰੀ ਕਹਿੰਦੇ, ਜਿਹਨੂੰ ਕੁਨਿਆਰ ਕਿਹਾ ਜਾਂਦਾ ਗੁਰਬਾਣੀ ਦੇ ਵਿੱਚ। ਸਤਿਗੁਰੂ ਕਹਿ ਰਹੇ ਆ ਕਾਮਣ ਕਾਮ ਨ ਆਵਈ ਖੋਟੀ ਅਵਗਣਿਆਰ, ਜਿਹੜੀ ਕਾਮਣ ਇਸਤਰੀ ਹੈ ਉਹ ਅਵਗੁਣਾਂ ਦੇ ਕਰਕੇ, ਦੈਵੀ ਗੁਣਾਂ ਦੇ ਸ਼ੁਭ ਗੁਣਾਂ ਦੇ ਨਾ ਹੋਣੇ ਕਰਕੇ ਪ੍ਰਮਾਤਮਾ ਫਿਰ ਪਤੀ ਦੇ ਕਰਮ ਨਹੀਂ ਆਉਂਦੀ। ਨਾ ਸੁਖ ਪਈਐ ਸਹੁਰੈ ਝੂਠ ਜਲੀ ਬੇਕਾਰ। ਹੁਣ ਸਪਸ਼ਟ ਹੋ ਗਿਆ ਸ਼ਬਦ ਕਿ ਨਾ ਤੇ ਸੁਖ ਪਈਐ, ਪਈਐ ਮੀਨਸ ਪੇਕੇ ਘਰ, ਤੇ ਪੇਕਾ ਘਰ ਆਪਣਾ ਇਹ ਹੈ ਜਿਹਨੂੰ ਲੋਕ ਕਿਹਾ ਜਾਂਦਾ, ਜਿੱਥੇ ਆਪਾਂ ਹੁਣ ਰਹਿ ਰਹੇ, ਇਹ ਆਪਣਾ ਸਾਰਿਆਂ ਦਾ ਪੇਕਾ ਘਰ ਹੈ। ਤੇ ਇਹ ਸੱਚ ਹੈ ਕਿ ਜਿਹੜੀ ਧੀ ਪੇਕੇ ਘਰ ਰਹਿ ਰਹੀ, ਤੇ ਸੱਚ ਹੀ ਹੈ ਵੀ ਇੱਕ ਨਾ ਇੱਕ ਦਿਨ ਨੂੰ ਸਹੁਰੇ ਘਰ ਜਾਣਾ ਹੀ ਪੈਂਦਾ।
ਤੇ ਆਪਣਾ ਸਾਰਿਆਂ ਦਾ ਸਹੁਰਾ ਘਰ ਹੈ ਪ੍ਰਮਾਤਮਾ ਦਾ ਘਰ, ਜਿੱਥੇ ਆਪਾਂ ਪਹੁੰਚਣਾ ਦਰਗਾਹ ਦੇ ਵਿੱਚ ਰਹਿਣਾ। ਇੱਥੇ ਸਭਨਾ ਸਹੁਰਾ ਵੰਝਣਾ, ਸਭ ਮੁਕਲਾਵਣ ਹਾਰ। ਆਪਣਾ ਸਾਰਿਆਂ ਦਾ ਆਪਾਂ ਜੀਵ ਰੂਪ ਇਸਤਰੀਆਂ ਹਾਂ ਤੇ ਪ੍ਰਮਾਤਮਾ ਨੇ ਇੱਕ ਦਿਨ ਵਰ ਬਣ ਕੇ ਆਉਣਾ, ਇਹ ਕਾਲ ਨੇ ਵਰ ਬਣ ਕੇ ਆਉਣਾ ਤੇ ਇਹਨੂੰ ਵਿਆਹ ਕੇ ਲੈ ਜਾਣਾ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਇਹ ਜਿੰਦ ਜਿਹੜੀ ਹੈ ਵਹੁਟੀ ਬਣ ਜਾਣੀ ਤੇ ਮੌਤ ਨੇ ਵਰ ਬਣ ਜਾਣਾ, ਇਹਨੂੰ ਵਿਆਹ ਕੇ ਲੈ ਜਾਣਾ। ਪਾਤਸ਼ਾਹ ਕਰੇ ਭਾਈ ਜਿੰਨਾ ਚਿਰ ਜਿਹੜੀ ਧੀ ਪੇਕੇ ਘਰ ਰਹਿ ਰਹੀ ਤੇ ਜੇ ਉਹਦੇ ਚ ਔਗਣ ਹਨ, ਗੁਣ ਨਹੀਂ ਹਨ, ਤੇ ਉਹਨੂੰ ਪੇਕੇ ਘਰ ਵੀ ਸੁੱਖ ਨਹੀਂ ਜੇ ਮਿਲਦਾ। ਉਹ ਪੇਕੇ ਘਰ ਵੀ ਗਾਲਾਂ ਦੀ ਜਾਂ ਝਿੜਕਾਂ ਦੀ ਹੀ ਮੁਥਾਜ ਰਹਿੰਦੀ। ਨਾ ਸੁੱਖ ਪਈਐ ਸਹੁਰੈ, ਪਈਐ ਭਾਵ ਪੇਕੇ, ਸਹੁਰੈ ਭਾਵ ਲੋਕ ਪਰਲੋਕ, ਪਈਐ ਭਾਵ ਲੋਕ, ਸਹੁਰੈ ਭਾਵ ਪਰਲੋਕ, ਦੋਨੋਂ ਥਾਵਾਂ ਤੇ ਉਹਨੂੰ ਕਹਿੰਦੇ ਸੁੱਖ ਨਹੀਂ ਹੈਗਾ। ਇਹ ਜਿਹੜੀ ਧੀ ਪੇਕੇ ਘਰ ਨਾ ਸੁੱਖ ਲੈ ਸਕੀ, ਆਪਣੇ ਮਾਂ ਪਿਓ ਨੂੰ ਸੁੱਖ ਨਾ ਦੇ ਸਕੀ, ਉਹ ਸਹੁਰੇ ਘਰ ਵੀ ਜਾ ਕੇ ਸੁੱਖ ਨਹੀਂ ਦਿੰਦੀ। ਕਿਉਂਕਿ ਜਿਹੜਾ ਸੁੱਖ ਮਿਲਣਾ, ਆਤਮਿਕ ਆਨੰਦ ਦੀ ਪ੍ਰਾਪਤੀ ਹੋਣੀ, ਉਹ ਗੁਣਾਂ ਦੇ ਕਰਕੇ ਹੋਣੀ ਤੇ ਗੁਣ ਹੈ ਨਹੀਂ। ਪਾਤਸ਼ਾਹ ਕਹਿ ਰਿਹਾ ਨਾ ਸੁੱਖ ਪਈਐ ਸਹੁਰੈ, ਝੂਠ ਜਲੀ ਵੇਕਾਰ, ਤੇ ਉਹ ਝੂਠ ਦੇ ਵਿੱਚ ਦਿਨ ਰਾਤ ਸੜ ਰਹੀ, ਤੜਫ ਰਹੀ। ਇਹ ਇਕੱਲੀ ਇਸਤਰੀ ਜਾਤ ਦੀ ਗੱਲ ਨਹੀਂ ਹੋ ਰਹੀ, ਇਹ ਮੈਂ ਤਾਂ ਦੁਬਾਰਾ ਦੁਬਾਰਾ ਗੱਲ ਰਿਪੀਟ ਕਰਦਾ ਰਹਿਣਾ ਵੀ ਕਿਤੇ ਆਪਾਂ ਨੂੰ ਭੁਲੇਖਾ ਨਾ ਇਸ ਗੱਲ ਦਾ ਰਹਿ ਜਾਏ। ਆਪਾਂ ਸਾਰੇ ਹੀ ਪ੍ਰਮਾਤਮਾ ਦੇ ਜੀਵ ਰੂਪ ਇਸਤਰੀਆਂ ਹਾਂ ਤੇ ਆਪਣਾ ਸਾਰਿਆਂ ਦਾ ਪੇਕਾ ਘਰ ਇਹ ਹੈ ਤੇ ਸਹੁਰੇ ਘਰ ਇੱਜ਼ਤ ਆਪਣੀ ਤਾਂ ਹੋਣੀ, ਪਰਲੋਕ ਇੱਜ਼ਤ ਤਾਂ ਹੋਣੀ ਜੇ ਇੱਥੇ ਦੈਵੀ ਗੁਣਾਂ ਦੇ ਸਹਿਤ ਰਵਾਂਗੇ ਤੇ ਜੇ ਪ੍ਰਮਾਤਮਾ ਦੇ ਸ਼ੁਭ ਗੁਣਾਂ ਦੇ ਸਹਿਤ ਆਪਣੇ ਆਪ ਨੂੰ ਨਵਾਜਾਂਗੇ, ਇਸ ਦੈਵੀ ਗੁਣਾਂ ਕਰਕੇ ਸੰਸਾਰ ਦੇ ਵਿੱਚ, ਲੋਕ ਦੇ ਵਿੱਚ, ਪੇਕੇ ਘਰ ਵਿੱਚ ਵਿਚਰਾਂਗੇ ਤੇ ਸਹੁਰੇ ਘਰ ਵਿੱਚ ਇੱਜ਼ਤ ਮਿਲਣਾ, ਮਾਣ ਮਿਲਣਾ। ਪਾਤਸ਼ਾਹ ਕਰੀ ਵੀ ਜਿਹੜੀ ਔਗਣ ਆ ਰਿਹਾ, ਜਿਹੜੀ ਛੁੱਟੜ ਇਸਤਰੀ ਹੈ, ਖੋਟੀ ਇਸਤਰੀ ਹੈ, ਉਹਨੂੰ ਦੋਨੋਂ ਥਾਵਾਂ ਤੇ ਸੁੱਖ ਨਹੀਂ ਹੈਗਾ। ਨਾ ਸੁੱਖ ਪਈਐ ਸਹੁਰੈ, ਝੂਠ ਜਲੀ ਵੇਕਾਰ, ਉਹ ਝੂਠ ਦੇ ਵਿੱਚ ਹੀ ਸੜ ਰਹੀ, ਈਰਖਾ ਦੀ ਅੱਗ 'ਚ ਸੜ ਰਹੀ। ਆਪਾਂ ਇੱਥੇ ਨਹੀਂ ਹੈ ਨਾ, ਲੋਕ ਦੇ ਵਿੱਚ ਪੇਕੇ ਘਰ ਵਿੱਚ ਬਹੁਤੇ ਜੀਵ ਤੇ ਵਿਚਾਰੇ ਬੇਈਮਾਨੀ 'ਚ ਸੜ ਰਹੇ, ਕੋਈ ਕਿਸੇ ਦੀ ਚੜ੍ਹਾਈ ਤੋਂ ਸੜ ਰਿਹਾ, ਕੋਈ ਕਿਸੇ ਦੀ ਪ੍ਰਭੁਤਾ ਤੋਂ ਸੜ ਰਿਹਾ, ਇਸੇ ਪ੍ਰਕਾਰ ਸੜ ਰਹੇ ਇੱਕ ਦੂਸਰੇ ਤੋਂ ਮਨੁੱਖ। ਪਾਤਸ਼ਾਹ ਕਹਿੰਦੇ ਭਾਈ ਜਿਹੜਾ ਇਹ ਪੇਕਾ ਘਰ ਹੈ ਨਾ, ਇਹ ਦੈਵੀ ਗੁਣ ਨਾ ਹੋਣੇ ਕਰਕੇ ਉਹਦਾ ਹਿਰਦਾ ਤੜਫ ਹੀ ਰਿਹਾ, ਤੇ ਜਿਹਦਾ ਹਿਰਦਾ ਇੱਥੇ ਸ਼ਾਂਤ ਨਹੀਂ ਹੈਗਾ, ਤੜਫ ਹੀ ਰਿਹਾ, ਇਹਨੂੰ ਪ੍ਰਮਾਤਮਾ ਦੇ ਘਰ ਜਾ ਕੇ ਵੀ ਸੁੱਖ ਦੀ ਪ੍ਰਾਪਤੀ ਨਹੀਂ ਮਿਲ ਸਕਦੀ, ਸੁੱਖ ਦੀ ਪ੍ਰਾਪਤੀ ਨਹੀਂ ਹੋ ਸਕਦੀ। ਪਾਤਸ਼ਾਹ ਅੱਗੇ ਕਿਰਪਾ ਕਰਦੇ, ਆਵਣ ਵੰਜਨ ਡਾਖੜੋ ਛੋਡੀ ਕੰਤ ਵਸਾਰ।
ਜਿਨ੍ਹਾਂ ਜੀਵ ਰੂਪ ਇਸਤਰੀਆਂ ਨੇ ਪੇਕੇ ਘਰ ਵਿੱਚ ਕੰਤ ਵਿਸਾਰ ਦਿੱਤਾ, ਕੰਤ ਦਾ ਭਾਵ ਹੁੰਦਾ ਪਤੀ, ਤੇ ਆਪਣਾ ਸਾਰਿਆਂ ਦਾ ਪਤੀ ਪਰਮੇਸ਼ਰ ਹੈ, ਪਰਮਾਤਮਾ ਹੈ। ਤੇ ਜਿਨ੍ਹਾਂ ਨੇ ਆਪਣੇ ਪਤੀ ਪਰਮੇਸ਼ਰ ਨੂੰ ਵਿਸਾਰ ਦਿੱਤਾ, ਪਾਤਸ਼ਾਹ ਕਹਿੰਦੇ ਆਵਣ ਵੰਜਣ। ਆਵਣ ਦਾ ਭਾਵ ਹੁੰਦਾ ਆਉਣਾ ਤੇ ਵੰਜਣ ਦਾ ਭਾਵ ਹੁੰਦਾ ਜਾਣਾ। ਡਾਖੜੋ ਭਾਵ ਹੁੰਦਾ ਕਸ਼ਟ, ਦੁੱਖ, ਵੱਡਾ ਦੁੱਖ। ਕਹਿੰਦੇ ਇਹ ਦੁੱਖ ਉਹਨਾਂ ਨੂੰ ਬਣਿਆ ਹੀ ਰਹਿੰਦਾ ਫਿਰ ਦੁਬਾਰਾ ਦੁਬਾਰਾ ਆਉਣ ਦਾ, ਜਾਣ ਦਾ, ਜੰਮਣ ਦਾ, ਮਰਨ ਦਾ। ਇਹ ਜਿਹੜੇ ਪ੍ਰਮਾਤਮਾ ਨੂੰ ਪੇਕੇ ਘਰ 'ਚ ਰਹਿ ਕੇ ਵਿਸਾਰ ਦਿੰਦੇ ਨਾ, ਛੋਡੀ ਕੰਤ ਵਿਸਾਰ, ਜਿਨ੍ਹਾਂ ਨੇ ਕੰਤ ਨੂੰ ਵਿਸਾਰ ਦਿੱਤਾ, ਪਤੀ ਪਰਮੇਸ਼ਰ ਨੂੰ ਜਿਨ੍ਹਾਂ ਵਿਸਾਰ ਦਿੱਤਾ, ਉਹਨਾਂ ਵਾਸਤੇ ਜਿਹੜਾ ਡਾਢਾ ਦੁੱਖ ਹੈ, ਵੱਡਾ ਦੁੱਖ ਹੈ, ਡਾਖੜੋ ਦਾ ਭਾਵ ਹੈ ਬਹੁਤ ਕਸ਼ਟ ਦੇਣ ਵਾਲਾ ਦੁੱਖ। ਜਿਵੇਂ ਵਿਦਵਾਨਾਂ ਨੇ ਇਹਦਾ ਇਸ ਤਰ੍ਹਾਂ ਐਨਾਲਿਸਿਸ ਕੀਤਾ ਥੋੜਾ ਜਿਹਾ ਵੀ ਜਿਹੜਾ ਆਉਣ ਦਾ ਦੁੱਖ ਹੈ, ਦੇਖੋ ਮਰਨ ਦਾ ਦੁੱਖ ਤੇ ਆਪਾਂ ਨੂੰ ਸਾਰਿਆਂ ਨੂੰ ਹੈਗਾ, ਪਰ ਵਿਦਵਾਨਾਂ ਨੂੰ ਇਸ ਪ੍ਰਕਾਰ ਇਕਾਂਤ ਵਿੱਚ ਇਹ ਕਿਹਾ ਵੀ ਜਦੋਂ ਮਨੁੱਖ ਦਾ ਜਨਮ ਹੁੰਦਾ ਨਾ, ਉਹਨੂੰ ਇੰਨੀ ਪੀੜਾ ਹੁੰਦੀ ਜਿਸ ਤਰ੍ਹਾਂ ਸੁਨਿਆਰਾ ਵੀਰ ਜਿੰਦਰੀ ਦੇ ਵਿੱਚੋਂ ਸੋਨੇ ਦੀ ਤਾਰ ਕੱਢਦਾ, ਇੰਨਾ ਦੁੱਖ ਕਸ਼ਟ, ਅਸਹਿ ਕਸ਼ਟ ਹੁੰਦਾ ਜਿਹੜਾ ਸਹਿਆ ਨਹੀਂ ਜਾਂਦਾ। ਤੇ ਕਈ ਇਸਤਰੀਆਂ ਬੇਸੁਰਤ ਵੀ ਹੋ ਜਾਂਦੀਆਂ ਜਨਮ ਦੇਣ ਵੇਲੇ। ਇਸੇ ਕਰਕੇ ਕਿਹਾ ਜਾਂਦਾ ਵੀ ਇਹ ਜਨੇਪੇ ਵੇਲੇ ਕਫਨ ਸੁਧਰਾਣੇ ਹੁੰਦਾ, ਬਹੁਤ ਡਾਢਾ ਦੁੱਖ, ਆਉਣ ਦਾ ਦੁੱਖ। ਤੇ ਜਿਹੜਾ ਮਰਨ ਦਾ ਦੁੱਖ ਹੈ, ਉਹਨੂੰ ਵਿਦਵਾਨਾਂ ਕਿਹਾ ਵੀ ਇੱਕੋ ਸਮੇਂ ਦੇ ਵਿੱਚ ਮਨੁੱਖ ਨੂੰ ਸੱਤਰ ਹਜ਼ਾਰ ਬਿੱਛੂ ਡੰਗ ਮਾਰ ਦੇਣ, ਇਹ ਮੌਤ ਦਾ ਦੁੱਖ ਹੈ। ਵੀ ਇਹ ਮਰਨ ਵੇਲੇ ਇੰਨਾ ਦੁੱਖ ਹੁੰਦਾ ਜਦੋਂ ਮਨੁੱਖ ਦੇ ਪ੍ਰਾਣ ਨਿਕਲਦੇ ਆ। ਜਿਹੜੇ ਇਹ ਉਹਨਾਂ ਦਾ ਦੁੱਖ ਹੈ ਜਿਹੜੇ ਰੱਬ ਨੂੰ ਵਿਸਾਰ ਕੇ ਧਰਤੀ ਤੇ ਰਹਿ ਰਹੇ, ਜਿਹੜੇ ਪਰਮਾਤਮਾ ਨੂੰ ਕਹਿ ਰਹੇ ਵੀ ਸਾਨੂੰ ਤੇਰੀ ਕੀ ਲੋੜ, ਸਾਨੂੰ ਬੰਦਗੀ ਕਰਨ ਦੀ ਲੋੜ ਨਹੀਂ, ਸਾਨੂੰ ਰੱਬ ਰੱਬ ਕਰਨ ਦੀ ਕੀ ਲੋੜ ਆ, ਅਸੀਂ ਤੇ ਇੱਕ ਸਰੋ ਸਰਦਾਰ ਆ, ਸਾਨੂੰ ਭਗਤੀ ਕਰਨ ਦੀ ਕੀ ਲੋੜ, ਸਾਨੂੰ ਗੁਰਦੁਆਰੇ ਮੰਦਰ ਮਸਜਿਦ ਜਾਣ ਦੀ ਕੀ ਲੋੜ ਆ। ਪਾਤਸ਼ਾਹ ਕਹਿੰਦੇ ਭਾਈ ਉਹਨਾਂ ਬਾਤ ਜਿਹੜਾ ਆਉਣ ਤੇ ਜੰਮਣ ਦਾ ਡਾਢਾ ਦੁੱਖ ਆ ਨਾ, ਵੱਡਾ ਦੁੱਖ ਹੈ, ਬਣਿਆ ਰਹਿੰਦਾ। ਆਵਣ ਵੰਜਣ ਡਾਖੜੋ ਛੋਡੀ ਕੰਤ ਵਿਸਾਰ, ਪਿਰ ਕੀ ਨਾਰ ਸੁਹਾਵਣੀ ਮੁੱਤੀ ਸੋ ਕਿਤ ਸਾਧ। ਪਾਤਸ਼ਾਹ ਕਹਿੰਦੇ ਭਾਈ ਜਿਹੜੀ ਇਹ ਪਿਰ ਕੀ ਪ੍ਰਮਾਤਮਾ ਦੀ ਨਾਰ ਸੀਗੀ ਨਾ, ਇਸਤਰੀ ਸੀਗੀ, ਭਾਵ ਜਿਹੜਾ ਪ੍ਰਮਾਤਮਾ ਦਾ ਇਹ ਜੀਵ ਸੀਗਾ, ਇਹ ਬੜਾ ਸ਼ੋਭਨੀਕ ਸੀਗਾ ਜਦੋਂ ਆਇਆ ਸੀ ਧਰਤੀ ਤੇ, ਬੜਾ ਸੁਹਾਵਣਾ ਸੀਗਾ, ਇਹਨੂੰ ਕਿਸੇ ਤਰ੍ਹਾਂ ਦੀ ਕੋਈ ਮੈਲ ਨਹੀਂ ਸੀਗੀ, ਕਿਸੇ ਤਰ੍ਹਾਂ ਦਾ ਕੋਈ ਵਿਕਾਰ ਨਹੀਂ ਸੀਗਾ। ਕਿਉਂਕਿ ਇਸੇ ਕਰਕੇ ਇਹ ਮੇਰਾ ਆਪਣਾ ਅਨੁਭਵ ਸੀਗਾ, ਮੈਂ ਐਨਾਲਿਸਿਸ ਕੀਤਾ ਪਿੱਛੇ ਜੇ ਵੀ ਵੀ ਬੱਚੇ ਨੂੰ ਰੱਬ ਦਾ ਰੂਪ ਆਪਾਂ ਕਹਿ ਦਿੰਦੇ ਕਈ ਵਾਰੀ, ਬੱਚਾ ਰੱਬ ਦਾ ਰੂਪ ਹੈ, ਤੇ ਜਿਵੇਂ ਜਿਵੇਂ ਵੱਡਾ ਹੁੰਦਾ ਉਹ ਰੱਬ ਦੇ ਰੂਪ ਤੋਂ ਦੂਰ ਚਲਿਆ ਜਾਂਦਾ। ਉਹਨੂੰ ਇਦਾਂ ਜਦੋਂ ਸੁਰਤ ਨਹੀਂ ਨਾ ਹੁੰਦੀ ਉਹਨੂੰ ਕਿਸੇ ਵੀ ਪ੍ਰਕਾਰ ਦੀ, ਉਹਨੂੰ ਕਿਹਾ ਜਾਂਦਾ ਵੀ ਰੱਬ ਦਾ ਰੂਪ ਆ। ਹੁਣ ਰੱਬ ਦਾ ਰੂਪ ਤੇ ਕੋਈ ਹੈ ਹੀ ਨਹੀਂ ਅਸੂਲ ਰੂਪ ਦੇ ਵਿੱਚ, ਰੱਬ ਦਾ ਤੇ ਕੋਈ ਰੂਪ ਹੀ ਨਹੀਂ ਹੈਗਾ। ਤਾਂ ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ, ਉਹਦੇ ਤੇ ਕੋਈ ਰੂਪ ਹੀ ਨਹੀਂ ਹੈਗਾ। ਫਿਰ ਇਹ ਕਿਸ ਬਿਹੇਵ ਤੇ ਇਹ ਕੰਪੈਰੀਜ਼ਨ ਕੀਤਾ ਕਿਸੇ ਵਿਦਵਾਨ ਨੇ। ਭਾਵ ਰੂਪ ਦਾ ਭਾਵ ਹੈ ਜਿਵੇਂ ਬੱਚੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਈਰਖਾ, ਕੋਈ ਜੈਲਸੀ, ਉਹਨੂੰ ਆਪਣਾ ਕੋਈ ਬੇਗਾਨਾ, ਕੋਈ ਸ਼ਰੀਕਾ, ਕੋਈ ਕਬੀਲਾ, ਕੋਈ ਰਿਸ਼ਤੇਦਾਰ, ਕੁਛ ਨਹੀਂ ਹੁੰਦਾ ਉਹਦੇ ਵਾਸਤੇ। ਉਹਦੇ ਸਭ ਕੁਝ ਇੱਕ ਇੱਕ ਹੀ ਹੁੰਦਾ। ਨਾ ਉਹਨੂੰ ਬੇਈਮਾਨੀ ਦਾ ਪਤਾ, ਨਾ ਉਹਨੂੰ ਲਾਲਚ ਦਾ ਪਤਾ, ਨਾ ਉਹਨੂੰ ਕ੍ਰੋਧ ਦਾ ਪਤਾ, ਨਾ ਵਿਸ਼ੇ ਵਿਕਾਰਾਂ ਦਾ ਪਤਾ, ਉਹਨੂੰ ਕਾਸੇ ਦਾ ਹੀ ਨਹੀਂ ਪਤਾ। ਜਿਵੇਂ ਪ੍ਰਮਾਤਮਾ ਦਾ ਸੁਭਾਅ ਹੈ ਤੇ ਬੱਚੇ ਦਾ ਸੁਭਾਅ ਪ੍ਰਮਾਤਮਾ ਵਰਗਾ ਹੁੰਦਾ, ਉਹਨੂੰ ਕਿਹਾ ਜਾਂਦਾ ਰੱਬ ਦਾ ਰੂਪ ਆ, ਇਹ ਪ੍ਰਮਾਤਮਾ ਦਾ ਰੂਪ ਹੈ। ਤੇ ਜਿਵੇਂ ਜਿਵੇਂ ਉਹਨੂੰ ਸੰਸਾਰ ਦੀ ਮੈਲ ਲੱਗਦੀ ਜਾਂਦੀ ਆ, ਜਿਵੇਂ ਜਿਵੇਂ ਉਹ ਸਰੀਰ ਦਾ ਵਿਕਾਸ ਕਰਦਾ, ਸੰਸਾਰ ਦੀ ਮੈਲ ਦੇ ਉੱਤੋਂ ਪ੍ਰਭਾਵਿਤ ਹੁੰਦਾ, ਉਸੇ ਪ੍ਰਕਾਰ ਉਹ ਪ੍ਰਮਾਤਮਾ ਦੇ ਸੁਭਾਅ ਤੋਂ ਦੂਰ ਚਲਿਆ ਜਾਂਦਾ। ਪਾਤਸ਼ਾਹ ਜੀ ਕਹਿੰਦੇ ਜਦੋਂ ਤੂੰ ਇਸ ਧਰਤੀ ਤੇ ਆਇਆ ਸੀ ਤੇ ਬੜਾ ਸ਼ੋਭਨੀਕ ਸੀ, ਸੋਹਣਾ ਸੀ, ਆਪਣੀ ਬੁੱਧੀ ਕਰਕੇ, ਖਿਆਲਾਂ ਕਰਕੇ। ਪਿਰ ਕੀ ਨਾਰ ਸੁਹਾਵਣੀ, ਸੁਹਾਵਣੀ ਦਾ ਭਾਵ ਹੁੰਦਾ ਸੋਹਣੀ, ਸ਼ੋਭਨੀਕ ਹੋਣਾ। ਮੁੱਤੀ ਸੋਕਤ ਸਾਧ, ਪਰ ਜਦੋਂ ਜਿਵੇਂ ਤੈਨੂੰ ਸੰਸਾਰ ਦੀ ਮੈਲ ਲੱਗੀ ਨਾ, ਫਿਰ ਇਹ ਸਵਾਦ ਵਿੱਚ ਤੂੰ ਫਸ ਗਿਆ। ਮੁੱਤੀ ਦਾ ਭਾਵ ਹੁੰਦਾ ਫਸ ਜਾਣਾ। ਜਿਵੇਂ ਜਿਵੇਂ ਸੰਸਾਰ ਦੀ ਸਮਝ ਆਉਂਦੀ ਗਈ, ਸਵਾਦਾਂ ਦੀ ਸਮਝ ਆਉਂਦੀ ਗਈ, ਰਸਾਂ ਦੀ ਸਮਝ ਆਉਂਦੀ ਗਈ, ਤੂੰ ਇਹਨਾਂ ਦਾ ਸ਼ਿਕਾਰ ਹੁੰਦਾ ਰਿਹਾ, ਜਾਲ 'ਚ ਫਸਦਾ ਰਿਹਾ, ਜਿਹਦੇ ਕਰਕੇ ਤੇਰਾ ਸੁਹੱਪਣ ਘਟਦਾ ਰਿਹਾ। ਕਿਉਂਕਿ ਸੋਹਣਾ ਕਾਹਦੇ ਕਰਕੇ ਆ ਮਨੁੱਖ? ਸੋਹਣਾ ਤੇ ਆਪਣੇ ਖਿਆਲਾਂ ਕਰਕੇ ਹੈ, ਸੋਹਣਾ ਤੇ ਸੁਭਾਅ ਕਰਕੇ ਹੈ, ਸੋਹਣਾ ਤੇ ਸ਼ੁਭ ਗੁਣਾਂ ਕਰਕੇ ਹੈ। ਸਰੀਰ ਨੂੰ ਸੋਹਣਾ ਤੇ ਪਾਤਸ਼ਾਹ ਨੇ ਕਿਤੇ ਮੰਨਿਆ ਹੀ ਨਹੀਂ ਹੈਗਾ। ਇਹ ਤੇ ਹਰ ਹਰ ਕਰਹਿ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ। ਜਿਹੜੇ ਪਰਮਾਤਮਾ ਦੀ ਵਡਿਆਈ ਕਰਦੇ, ਉਹਨਾਂ ਨਾਮ ਜਪਦੇ, ਉਹੀ ਸੋਹਣੇ ਆ ਤੇ ਉਹਨਾਂ ਨੂੰ ਸੰਸਾਰ ਪੂਜਦਾ। ਪਾਤਸ਼ਾਹ ਕਰਿਆ ਪਿਰ ਕੀ ਨਾਰ ਸੁਹਾਵਣੀ, ਮੁੱਤੀ ਸੋਕਤ ਸਾਧ, ਪਿਰ ਕਾ ਕਾਮ ਨ ਆਵੇ ਬੋਲੇ ਫਾਦਲ ਬਾਦ। ਕਹਿੰਦੇ ਭਾਈ ਜਦੋਂ ਇਦਾਂ ਦਾ ਮਨੁੱਖ ਨਾ ਸੰਸਾਰ ਤੇ ਆ ਕੇ ਰਸਾਂ ਦੇ ਵਿੱਚ ਹੀ ਗਵਾਚ ਜਾਂਦਾ, ਆਪਣਾ ਸੁਹੱਪਣ ਗਵਾ ਬੈਠਦਾ, ਸੋਹਣੇ ਸੁਭਾਅ ਵਾਲਾ ਜਿਹੜਾ ਬੁੱਧੀ ਹੈ ਆਪਣੇ ਨੂੰ ਗਵਾ ਬੈਠਦਾ, ਸੋਹਣੇ ਖਿਆਲਾਂ ਦਾ ਜਿਹੜਾ ਭੰਡਾਰ ਹੈ ਉਹਨੂੰ ਗਵਾ ਬੈਠਦਾ, ਸੋਹਣੀ ਬੁੱਧੀ ਨੂੰ ਜਿਹੜਾ ਹੈ ਉਹ ਗਵਾ ਬੈਠਦਾ। ਫਿਰ ਕਿਰ ਕਾ ਕਾਮ ਨਾ ਆਵੇ, ਫਿਰ ਰੱਬ ਦੇ ਕਰਮ ਦਾ ਨਹੀਂ ਰਹਿੰਦਾ ਮਨੁੱਖ। ਉਹ ਹੋ ਸਕਦਾ ਕਿਸੇ ਨਸ਼ਈ ਮਨੁੱਖ ਪੁਰਖ ਬਾਰੇ ਤੇ ਬੜਾ ਮਹਾਨ ਹੋਵੇ, ਪਰ ਸਮਾਜ ਬਾਰੇ ਉਹ ਮਹਾਨ ਨਹੀਂ ਹੁੰਦਾ। ਪਿਰ ਕੈ ਕਾਮ ਨ ਆਵਈ ਬੋਲੇ ਫਾਦਲ ਬਾਦੋ, ਪਰੀ ਪਰ ਪ੍ਰਮਾਤਮਾ ਦੇ ਕਰਮ ਦੇ ਵਿੱਚ ਨਹੀਂ ਆਉਂਦਾ ਤੇ ਬੋਲੇ ਫਾਦਲ ਬਾਦ ਊਲ ਉਜਲੂਲ ਜਿਹੜਾ ਹੈ ਬੋਲਦਾ ਰਹਿੰਦਾ ਰੱਬ ਬਾਰੇ ਵੀ, ਉਹ ਉਲਾਮੇ ਹੀ ਦਿੰਦਾ ਰਹਿੰਦਾ ਰੱਬ ਨੂੰ। ਦਰ ਘਰ ਢੋਈ ਨਾਲ ਹੈ ਛੁੱਟਾ ਦੂਜਾ ਸਾਧ। ਜਿਹੜਾ ਪ੍ਰਮਾਤਮਾ ਦਾ ਦਰ ਹੈ ਉਹਦੇ ਘਰੇ ਉਹਨੂੰ ਢੋਈ ਨਹੀਂ ਜੇ ਮਿਲਦੀ, ਮਿਲਾਪ ਨਹੀਂ ਹੋ ਸਕਦਾ। ਭਾਵ ਦਰਵਾਜ਼ੇ ਤੇ ਖੜਾ ਪ੍ਰਮਾਤਮਾ ਆਪਣੇ ਹਿਰਦੇ ਰੂਪੀ ਘਰ ਵਿੱਚ ਹੈ, ਇੰਦਰੀਆਂ ਦੇ ਵਿੱਚ ਹੈ। ਇਹ ਬਿਲਕੁਲ ਦਰਵਾਜ਼ੇ ਤੇ ਖੜ ਕੇ ਉਹਦਾ ਮਿਲਾਪ ਨਹੀਂ ਹੋ ਸਕਦਾ, ਇੰਨੇ ਮਾੜੇ ਭਾਗ ਹੋ ਜਾਂਦੇ ਉਸ ਮਨੁੱਖ ਦੇ। ਉਹ ਖਿਆਲਾਂ ਦੇ ਭੰਡਾਰ ਨੂੰ ਗਵਾ ਬੈਠਦਾ। ਸ਼ੁਭ ਖਿਆਲ ਜਿਹੜੇ ਹਨ, ਜਿਹੜੇ ਦੈਵੀ ਗੁਣ ਜਿਹੜੇ ਹਨ। ਪਾਤਸ਼ਾਹ ਕਹਿੰਦੇ ਦਰ ਘਰ ਢੋਈ ਨਾਲ ਹੈ। ਢੋਈ ਦਾ ਭਾਵ ਦਾ ਸਹਾਰਾ ਮਿਲਣਾ, ਮਿਲਾਪ ਹੋਣਾ। ਉਹਨੂੰ ਪ੍ਰਮਾਤਮਾ ਦਾ ਮਿਲਾਪ ਨਹੀਂ ਹੁੰਦਾ। ਛੁੱਟੀ ਦੂਜਾ ਸਾਧ, ਉਹ ਹੋਰ ਦੂਜਾ ਦਾ ਭਾਵ ਹੁੰਦਾ ਹੋਰ ਸਵਾਦਾਂ ਵਿੱਚ ਰੁਲ ਕੇ ਨਾ ਤੇ ਇਹ ਤੋਂ ਛੁੱਟੜ ਹੋ ਜਾਂਦਾ, ਭਾਵ ਖੋਟਾ ਹੋ ਜਾਂਦਾ, ਹੋਰ ਸਵਾਦਾਂ ਦੇ ਵਿੱਚ ਗਵਾਚ ਜਾਂਦਾ, ਇਰਦ ਗਿਰਦ ਗਵਾਚ ਜਾਂਦਾ। ਹੁਣ ਜਿਹੜੀ ਇਸਤਰੀ ਆਪਣੇ ਪਰ ਪਰਮਾਤਮਾ ਪਤੀ ਨੂੰ ਛੱਡ ਕੇ ਤੇ ਆਂਢ ਗੁਆਂਢ ਦੇ ਵਿੱਚ ਹੀ ਸਵਾਦਾਂ ਦੇ ਵਿੱਚ ਉਲਝ ਜਾਏ, ਕਿਸੇ ਦੇ ਘਰ ਚਲੀ ਗਈ, ਗੱਲਾਂ ਦੇ ਉਲਝ ਗਈ, ਆਪਣੇ ਪਰ ਪਤੀ ਦੀ ਖੁਸ਼ੀ ਨਹੀਂ ਨਾ ਲੈ ਸਕਦੀ ਉਹ। ਸਤਿਗੁਰੂ ਇਸੇ ਪ੍ਰਕਾਰ ਕਹਿ ਰਹੇ ਆ ਵੀ ਜਿਹੜੀ ਇਸਤਰੀ, ਜੀਵ ਰੂਪ ਇਸਤਰੀ ਪਰਮਾਤਮਾ ਨੂੰ ਛੱਡ ਕੇ ਦੂਜੇ ਸਵਾਦਾਂ ਦੇ ਵਿੱਚ, ਦੇਵੀ ਦੇਵਤਿਆਂ ਦੀ ਉਪਾਸਨਾ ਦੇ ਵਿੱਚ, ਟੂਣੇ ਮਸਾਣਿਆਂ ਦੇ ਵਿੱਚ ਵਿਸ਼ਵਾਸ ਕਰਨ ਲੱਗ ਜਾਂਦੀ ਨਾ, ਫਿਰ ਪਰਮਾਤਮਾ ਨੂੰ ਗਵਾ ਬੈਠਦੀ, ਜਿਹਦੇ ਕਰਕੇ ਉਹ ਸੁੱਖ ਦੀ ਪ੍ਰਾਪਤੀ ਨਹੀਂ ਫਿਰ ਉਹਨੂੰ ਹੁੰਦੀ। ਛੁੱਟੀ ਦੂਜਾ ਸਾਦ, ਸਾਦ ਦਾ ਭਾਵ ਹੁੰਦਾ ਸਵਾਦ। ਜਦੋਂ ਇਹ ਸ਼ਬਦ ਧੱਦੇ ਨਾਲ ਆਵੇ ਇਹਦਾ ਅਰਥ ਬਣ ਜਾਂਦਾ ਸਾਧ। ਜਿਹਨੇ ਸਾਧ ਲਿਆ ਆਪਣੇ ਆਪ ਨੂੰ, ਸਵਾਦ ਨੂੰ ਛੱਡ ਕੇ ਜਿਹੜਾ ਸਾਧ ਲਿਆ, ਉਹ ਧੱਦਾ ਲਫ਼ਜ਼ ਜਿਹੜਾ ਹੈ ਦੱਦੇ ਤੋਂ ਬਾਅਦ ਆਉਂਦਾ। ਚਲੋ ਇਹ ਗਹਿਰਾ ਵਿਸ਼ਾ ਥੋੜਾ ਜਿਹਾ ਆਪਾਂ ਚਲੇ ਗਏ, ਅੱਖਰਾਂ ਦੇ ਗਿਆਨ ਵੱਲ ਚਲੇ ਗਏ ਤੇ ਗੱਲ ਲੰਬੀ ਚਲੀ ਜਾਣੀ ਹੈ ਆਪਣੀ। ਸੋ ਪੰਜ ਪਦੇ ਇਸ ਪਾਵਨ ਸ਼ਬਦ ਦੇ ਹੁਣ ਤੱਕ ਸੰਪੰਨ ਹੋਏ ਹੈ। ਤੀਸਰਾ ਦਿਨ ਆਪਾਂ ਨੂੰ ਤਿੰਨ ਪਦੇ ਹਜੇ ਦੇ ਵਿਚਾਰ ਅਧੀਨ ਹਨ, ਉਹ ਆਪਾਂ ਕੱਲ ਵਿਚਾਰਾਂਗੇ। ਸੋ ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮੱਤ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬੇ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਆਲਮ, ਸਰਬਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।